ਹਾਂ ਅੰਕਲ, ਹੈ ਕੁਛ? ਉਹ ਬਸ
ਉਹ 10 ਇੱਟਾਂ, 10 ਇੱਟਾਂ ਪਈਆਂ ਉਹ ਸਾਈਡ 'ਚ।
ਉਹ ਉੱਪਰ ਇੱਟਾਂ ਲਾਉਣੀਆਂ ਬਾਈ ਫੁੱਲ ਤਾਰ ਕਰਕੇ, ਇੱਕ ਵਾਰੇ ਲੱਗਦੀਆਂ। ਅੰਕਲ ਕਹਿੰਦਾ ਜਿੰਨਾ ਵੀ ਪੁਰਾਣਾ ਸਟਾਕ ਹੈ ਵਿੱਚ ਦੱਬਣਾ ਹੈ।
ਸਾਡਾ ਸਟਾਕ ਆ ਇਹ ਜਿਹੜਾ ਸਾਲਾ ਗੰਦ ਘਰ ਤੇ
ਹਾਂ, ਸਾਡਾ ਕਿੱਥੇ ਹੈ?
ਉਰੇ ਭੇਜੀ ਓਏ, ਓ ਜੱਗੇ, ਓ ਜੱਗੀ, ਉੱਥੇ ਭੇਜੀ
ਕੱਢ ਕੇ ਸਾਡੇ ਪੱਲੇ ਪਾਤਾ। ਤੁਹਾਡੇ ਆ ਇਹ ਸਾਰੇ ਇੱਟਾਂ। ਹਾਂ,
ਸਾਡਾ ਕੋਈ ਰੋੜਾ ਨਹੀਂ ਹੈਗਾ।
ਪਾਣੀ ਪਾਈ ਜਾਣ ਉਰੇ।
ਨਹੀਂ ਜਗ੍ਹਾ ਲੱਗ ਜਾਣੇ ਵੀ।
ਜਿਹੜਾ ਰਾਇ ਸਾਡੇ ਤਾਂ ਥੋੜੇ ਟੋਟੇ ਚੱਲੇ ਆ, ਸਾਡੇ ਕਿਹੜੇ ਪੰਜ ਟੋਟੇ ਲੱਗੇ ਆ।
ਬਾਈ ਕਿਆ ਕਹਿੰਦਾ, ਸੀਮੈਂਟ ਵਧੀਆ ਲਾਉਣਾ।
ਹਾਂ
ਬਾਈ ਲੱਗਦਾ ਕਿਆ ਦੋ ਪਿੱਲਰ ਹੋਏ ਹਲੇ ਦਾ ਕਿਹੜਾ ਸੀਮੈਂਟ ਲੱਗੇ।
ਹਾਂ, ਸਾਡੇ ਤਾਂ ਪੰਜ ਟੋਟੇ ਤੇ ਪੰਜੇ ਲੱਗੇ ਆ ਬਸ।
ਅੰਬੂਜਾ ਲੈ ਕੇ ਆਉਣਾ।
ਜੱਗੇ, ਜਿਹੜਾ ਤੂੰ ਗੋਬਰ ਗੈਸ ਚ ਪ੍ਰੋਜੈਕਟ ਲਾਉਣ ਨੂੰ ਫਿਰਦਾ ਵੀ ਮੈਂ ਉੱਪਰ ਖੜੂਗੀ ਆ, ਕਿਤੇ ਬਾਹਰ ਵਿੱਚ ਵੜ ਕੇ ਨਾ ਚੋਣੀਆਂ ਪਵੇ, ਕਿਤੇ ਬਾਪੂ ਆ ਕੇ ਦੇਖੇ ਕਿੰਨਾ ਕੁ ਘੱਟ ਹੈ। ਲਓ ਜੀ ਬਾਈ, ਮੱਥਾ ਟੇਕਣ ਲੱਗੇ ਆ।
ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖੀ।
ਲੈ ਵੀ ਦੀਪੇ ਬਾਈ ਨੂੰ ਸ਼ਗਨ ਮਿਲ ਜਾਣਾ ਅੱਜ।
ਜੱਗੇ ਕੋਲ ਨੂੰ ਬਹਿ ਜਾ।
ਕੋਲੇ ਆ ਤੇਰੇ।
ਲੈ ਬਈ।
ਚੱਲ ਮਹਾਰਾਜ ਕਿਰਪਾ ਕਰੀ।
ਵਾਹਿਗੁਰੂ ਪਾਈ ਬਰਕਤਾਂ। ਲੈ ਵੀ ਮਿਸਤਰੀ ਜੀ, ਕੰਮ ਹੋ ਗਿਆ ਸ਼ੁਰੂ।
ਹਾਂਜੀ ਹਾਂ ਬਾਈ, ਹੋ ਗਿਆ ਕੰਮ।
ਕੰਮ ਕਰਤਾ ਸ਼ੁਰੂ।
ਹਾਂ, ਤੇ ਇੱਕ ਹੁਣ ਮਿਸਤਰੀ ਬਾਈ ਕਿਆ ਸਿਸਟਮ ਹੈ, ਕਿੰਨੇ ਰਦੇ ਲਾਉਣੇ ਆ ਨਿਊ ਵਾਲੇ?
ਉਹਦੇ ਲਾਉਣੇ ਜੀ 4 ਗੇਟ 18 ਦੇ,
4 18 ਦੇ, ਉਹਦੇ ਉੱਪਰ ਕੰਧ, 2 13 ਦੇ ਉੱਪਰ ਕੰਧ।
2 13 ਦੇ, ਉੱਪਰ ਔਂਚੀ।
ਠੀਕ ਹੈ, ਪੱਕਾ ਕੰਮ ਹੈ ਨਾ?
ਪਿੱਲਰ ਕਰਕੇ
ਪੱਕਾ ਕੰਮ ਹੈ। ਪਿੱਲਰ ਬੀਮ ਲਾਉਣੇ, ਤਿੰਨ ਬੀਮ ਲਾਉਣੇ ਇਹ ਚ ਖੜੇ ਖੜਮੇ
ਤਿੰਨ ਖੜੇ ਬੀਮ ਲਾਉਣੇ ਆ, ਆਰਸੀਸੀ ਬੀਮ ਪਾਉਣਾ।
ਆਰਸੀਸੀ।
ਕੱਲ੍ਹ ਉੱਪਰ ਪਾਉਣਾ ਕਿਤੇ
ਬਾਹਰਲਾ ਕੰਮ ਆ, ਮਿੱਟੀ ਰੋਕਣੀ ਆ, ਪਾਣੀ ਇੱਧਰ ਨਦੀ ਕੋਲੇ ਆ ਉਹਦੇ ਸਾਹਮਣੇ।
ਟੁੱਟ ਸਕਦੀ ਹੈ।
ਹਾਂ, ਟੁੱਟ ਗਈ ਸੀ ਪਿਛਲੀ ਵਾਰ ਉੱਥੇ ਨੂੰ।
ਟੁੱਟ ਸਕਦੀ ਹੈ ਬਾਈ, ਪਿਛਲੇ ਸਾਲ ਆ ਗਿਆ ਤਾਂ ਪਾਣੀ ਉਰੇ ਹੀ।
ਉਹ ਸਾਹਮਣੇ ਭੌਲ ਪਿੰਡ ਬਾਈ, ਉਹ ਜੰਗਲ ਜੇ ਪਿੱਛੇ ਸਮਝ ਲਓ ਨਦੀ, ਉਹ ਇੱਧਰ ਨੂੰ ਪਾਣੀ ਆਉਣਾ ਉਹਦਾ।
ਆ ਗਿਆ, ਆ ਗਿਆ, ਕਰੀ ਸਾਈਡ।
ਟਰੈਕਟਰ ਆ ਗਿਆ ਬਾਈ।
ਬਾਈ ਕਰੀਏ ਸਟਾਰਟ ਹੁਣ? ਹਾਂ ਕਰੋ ਜੀ।
ਤੇ ਆ
ਚੋ ਸਿਆਪਾ ਇਹਨੇ ਖਾ ਲਿਆ ਸੀ ਜਾਂ ਕੁੜੀ ਤੋੜ ਨੇ।
ਲਓ ਜੀ ਬਾਈ, ਇੱਧਰ ਅੰਕਲ ਨੇ ਪ੍ਰੋਜੈਕਟ ਛੇੜ ਤਾ ਇੱਕ ਨਵਾਂ। ਮਿਸਤਰੀ ਬਾਈ ਪਹੁੰਚ ਗਏ? ਕਿੰਨੇ ਵਜੇ ਪਹੁੰਚੇ ਅੰਕਲ?
ਮਿਸਤਰੀ ਦਾ ਵਿਚਾਰਾ ਸਾਜਰੇ ਹੀ ਆ ਗਿਆ।
ਠੀਕ ਆ, ਬਾਕੀ ਬੰਦੇ
ਬਾਕੀ ਬੰਦੇ ਵੀ ਤੇ ਨਾਲ ਆ, ਸਾਰੇ ਪੱਕੇ ਹੀ ਸਾਈਡ ਤੇ ਰੱਖਿਆ ਹੋਏ ਨੇ।
ਪੂਰਾ ਗਰੁੱਪ ਹੈ ਬਾਈ।
ਗਰੁੱਪ।
ਪੂਰਾ ਗਰੁੱਪ ਆ ਬਾਈ।
ਨਿਊ ਬਾਈ ਪੱਟਤੀ ਇਹਨਾਂ ਨੇ। ਖੇਤ ਹੈਗਾ ਨੀਵਾਂ, ਮੈਂ ਛੇੜਿਆ ਕੇ ਮੈਂ ਕਿਹਾ ਮਿਸਤਰੀ ਨਿਊ ਛੋਟੀ ਹੋ ਕੇ ਨਾ ਛੋਟੀ ਚੱਲਣੀ ਉਰੇ। ਇੱਕ ਮਾਲਕ ਦੇ ਹਿਸਾਬ ਨਾਲ ਜਿੰਨੀ ਪੱਟਣੀ ਬਾਈ।
ਮਾਲਕ ਦੇ ਹਿਸਾਬ ਨਾਲ ਪੜਦੇ ਆ।
ਠੀਕ ਹੈ,
ਥੱਲੇ ਰੇਤਾ ਉਰੇ ਫੇ ਹੈ ਉਹ ਕੁਛ ਨਹੀਂ।
ਠੀਕ ਹੈ।
ਪਿੱਲਰ ਲਾਣੇ ਵਿੱਚ।
ਆਰਸੀ ਜੈਕੇ ਚੱਕਤਾ ਦੇਖ ਲਾ ਮੁੰਡੇ ਨੇ ਇੱਧਰ ਇੱਟਾਂ ਦਾ। ਮੈਂ ਕਿਹਾ ਜੈਕੇ ਚੱਕਤਾ।
ਜੈਕ ਕੇ ਚੱਕਦਾ ਬਾਈ, ਜੱਗਾ ਕਹਿੰਦੇ ਇਹਨੂੰ।
ਉਹ ਉਹਨੂੰ ਮਾਰ ਜੋ ਉਹਨੂੰ ਖਾ ਗਿਆ ਕੁਛ।
ਕਿਹਨੂੰ? ਜੱਗੇ ਨੂੰ ਖਾ ਗਿਆ। ਉਹ ਕਿਆ ਹੋ ਗਿਆ? ਕਿਹਨੂੰ ਮਾਰਨੀ ਹੈ? ਘਰ ਦੇ ਹੈ ਨਹੀਂ ਤੇਰੇ, ਉੱਧਰ ਗਏ ਪਏ ਆ।
ਕਿਆ ਕਰਨਾ?
ਅੰਕਲ ਤੂੰ ਪਾਣੀ ਲਾ ਦੇ ਯਾਰ।
ਮੈਂ ਚੱਲੇ ਅੱਜ, ਮੈਂ ਕਿਤੇ ਕੰਮ ਆ ਸਾਲਾ, 10 ਵੱਜ ਗਏ।
ਆ ਜਗ੍ਹਾ ਬਹੁਤ ਹਿਲਕ
ਪਾਣੀ ਲਾ ਦੋ ਭਾਈ ਇੱਥੇ ਖੜ ਕੇ।
ਤੇ ਪਾਣੀ ਵੀ ਲੱਗਦਾ ਹੈਗਾ,
ਉਹ ਮੈਂ ਫੋਨ ਕਰਨਾ ਉਧਰ, ਉਹਨੂੰ ਸਮਾਨ ਲਿਆ ਕੇ ਦੇਣਾ ਯਾਰ।
ਕੰਮ ਜ਼ਿਆਦਾ ਹੈ।
ਬਹੁਤ ਕੰਮ ਆ ਜੰਮ ਗਿਆ। ਕੱਲ ਤਾਂ ਨਹੀਂ ਕਰਿਆ ਵੀ ਆਵੇ ਨਾ ਆਵੇ, ਸੀ ਪਾਣੀ ਲਾਈ ਬੈਠੇ ਰਹੀਏ।
ਮੀਂਹ ਪਵਾ ਲੈ। ਇੱਟਾਂ ਲਾਉਣੀਆਂ ਬਾਈ ਫੁੱਲ ਤਾਰ ਕਰਕੇ, ਇੱਕ ਵਾਰੇ ਲੱਗਦੀਆਂ। ਅੰਕਲ ਕਹਿੰਦਾ ਜਿੰਨਾ ਵੀ ਪੁਰਾਣਾ ਸਟਾਕ ਹੈ ਵਿੱਚ ਦੱਬਣਾ ਹੈ।
ਸਾਡਾ ਸਟਾਕ ਆ ਇਹ ਜਿਹੜਾ ਸਾਲਾ ਗੰਦ ਘਰ ਤੇ
ਹਾਂ, ਸਾਡਾ ਕਿੱਥੇ ਹੈ?
ਉਰੇ ਭੇਜੀ ਓਏ।
ਕੱਢ ਕੇ ਸਾਡੇ ਪੱਲੇ ਪਾਤਾ।
ਓ ਜੱਗੇ, ਓ ਜੱਗੀ, ਉੱਥੇ ਭੇਜੀ
ਤੁਹਾਡੇ ਆ ਇਹ ਸਾਰੇ ਇੱਟਾਂ। ਹਾਂ
ਸਾਡਾ ਕੋਈ ਰੋੜਾ ਨਹੀਂ ਹੈਗਾ।
ਉਹਨੂੰ ਕਰੀ ਜਾਣ ਉਰੇ।
ਨਹੀਂ ਜਗ੍ਹਾ ਲੱਗ ਜਾਣੇ ਵੀ।
ਚਲ ਹਾਂ ਹਾਂ, ਲਾ ਦੇਣੇ।
ਹਾਂ, ਪਰ ਟੋਕਰੇ ਭਰ ਕੇ ਲੈ ਕੇ ਜਾਣੇ ਪੈਣੇ ਆ।
ਘੜ ਘੜੀ ਆ ਮਾੜਾ ਜਿਹਾ ਮਿਹਨਤਾਂ ਬਸ, ਸਾਰੇ ਚਣ ਦੇਣੇ, ਧਰਤੀ 'ਚ ਆ ਜਾਣਾ ਲੋਟ ਇਹਨਾਂ ਨੇ। ਜਿਹੜੇ ਵਿੰਗੇ ਟੇਢੇ ਰੋੜੀ ਕੁੱਟ ਕੇ ਖੁੱਲੀ 'ਚ ਪਾ ਦੇਣੀ ਸੀ। ਆਪਣੇ ਘਰ ਤੇ ਗੰਦ ਚੱਕ ਕੇ ਸਾਡੇ ਮੂਹਰੇ ਇੱਕ ਸਾਲ ਹੋ ਗਿਆ ਗਰਾ ਲੱਗੇ ਨੂੰ।
ਲੋਟ ਹੋਣਾ ਆਉਣਾ ਇਹ ਆ।
ਨਾ ਕਹਿੰਦਾ ਟਰਾਲਾ ਲੈ ਇੱਟਾਂ ਦਾ ਇਧਰ ਰੋੜੇ ਦੇ ਦਿੱਤੇ, ਇੱਟਾਂ ਆਪ ਰੱਖ ਲਈ ਸਾਫ ਸਾਫ।
ਜਗੇ ਉਹ ਜਦ ਕੰਮ ਅੜਿਆ ਹੁੰਦਾ ਨਾ, ਫਿਰ ਟਰਾਲਾ ਭਰ ਕੇ ਛੱਡ ਕੇ ਆਉਣਾ ਪੈਂਦਾ ਇਹ ਸਿਸਟਮ।
ਨਦੀ 'ਚ ਸੁੱਟ ਕੇ ਆਉਣਾ ਦਾ। ਨਹੀਂ ਤੁਸੀਂ, ਨਹੀਂ ਤੁਸੀਂ ਸੁੱਟ ਕੇ ਆਉਣਾ ਦਾ ਕਿਤੇ।
ਚੱਲ ਤੇਰੇ ਹੁਣ ਲੇਖੇ ਲੱਗ ਜਾਣਾ ਇੱਥੇ। ਹੈ ਤਾਂ ਇੱਟੇ ਆ, ਬਸ ਆਏ ਆ ਵੀ ਚੂਰਾ ਹੋਇਆ ਪਿਆ।
ਮਹਾਰਾਜ ਦੇ ਰੰਗ ਆ, ਦੇਖ ਲਾ ਅੱਜ ਕੰਮ ਕਰਦਾ, ਅੱਜ ਦੇ ਦਿਨ ਕਿੱਥੇ ਸਰਜੀਤ ਦੇ ਪਿਆ ਦਾ।
ਕਿੰਨੀ ਤਰੀਕ ਦੀ ਅੱਜ?
7 ਤਰੀਕ ਅੱਜ, ਕੱਲ ਗਿਰਿਆ ਦਾ।
ਬੱਲੇ।
ਇੱਕ ਸਾਲ ਹੋ ਗਿਆ।
ਜਦ ਬਾਈ ਜੱਗਾ ਗਿਰਿਆ ਤਾਂ
ਜਦ ਵੀ ਕੰਮੇ ਚੱਲਦਾ ਵਾ,
ਜਦ ਵੀ ਕੰਮੇ ਚੱਲਦਾ ਤਾਂ ਜਾਂ ਟੀਨਾ ਦਾ ਚੱਲਦਾ ਤਾਂ, ਯਾਰ ਨਾ ਭੂਰੀ ਨੂੰ ਗੱਡੀ ਆਉਂਦੀ ਨੀ ਨਾ ਮੈਨੂੰ ਜੱਜਮੈਂਟ ਜੀ ਗਲੇ ਫੜ ਕੇ ਲੈ ਕੇ ਤੇ ਇਹਨੂੰ ਲੱਦ ਕੇ
ਹਾਂ ਮੈਨੂੰ ਮੇਰੀ ਲੱਤ ਟੁੱਟ ਗਈ, ਉੱਪਰ ਤੇ ਗੱਡੀ 'ਚ ਬਿਠਾ ਲਿਆ, ਉੱਪਰ ਤੇ ਗੱਡੀ ਮਾਰਨੀ ਦੀ ਕਿਸੇ ਮਸਲਾ ਫੁੱਟ ਬਾਗ ਵਿੱਚ ਚੜਾਉਂਦੇ ਫਿਰੀ ਗਏ, ਦੋਹਾਂ ਨੂੰ ਨਾ ਆਵੇ।
ਪੇਤ ਲਈ ਤਾਂ ਹੈਗਾ ਕਿ ਨਹੀਂ? ਸਾਲ ਹੋ ਗਿਆ।
ਸਾਲ ਹੋ ਗਿਆ ਕੱਲ ਦੇ ਦਿਨ।
ਉਹ ਪਾਣੀ ਆ ਗਿਆ ਇੱਧਰ।
ਬਾ ਕੋਈ ਬੱਕਰੀਆਂ 'ਚ ਵਾਧਾ ਵਾ ਉਹਦਾ,
ਬਾਈ ਆਂਦੀ ਸਾਰੇ ਕਹਿੰਦਾ ਬੱਕਰੀਆਂ ਰੱਖਣੀਆਂ। ਹਾਂ ਜੱਗੇ,
ਬੱਕਰੀਆਂ ਰੱਖਣੀਆਂ।
ਮੈਂ ਤਾਂ ਇਹ ਬੱਕਰੀ ਲੱਗਣੀ ਆ।
ਨਿਬੜ ਗਿਆ ਕਹਿੰਦੇ ਬਾਈ, ਬੀਜ ਹੋ ਗਿਆ ਨਾ।
ਨਿਬੜ ਗਿਆ।
ਡੰਗਰ ਬਾਹਰ ਕੱਢਣੇ ਬਾਈ।
ਬੀਜ ਰਜਾ ਤੇਰੇ ਥੋੜੇ ਜਿਹੇ, ਨਹੀਂ ਤਾਂ ਕੱਦਾ ਨਿਬੜ।
ਛੱਡਣ ਆਉਣ ਲੱਗਿਆ ਤਾਂ ਧੋ ਕੇ ਛੱਡਣ ਆਉਣ ਲੱਗਿਆ ਤਾਂ ਨਾ ਪੈਣਾ ਹੋਇਆ ਬੀਜਣਾ।
ਹੈਂ, ਉਹ ਪ੍ਰਧਾਨ ਕਹਿੰਦਾ ਮੈਨੂੰ ਤਾਂ
ਜੱਗੇ ਗਿਆ ਹਾਲ?
ਹਾਲ।
ਚੱਲ ਵਧੀਆ ਕੰਮ ਹੋ ਗਿਆ।
ਆਹ ਰੱਖੂਗਾ ਬੂਟਾ।
ਕਿਹੜਾ? ਹਾਂ ਹਾਂ, ਇਹ 'ਚ ਹੋਰ ਲਾ ਦੇਣੀ ਆ। ਕਈਆਂ ਨਾਲ ਕੱਢ ਕੇ ਸਿਆੜ ਹੋਰ ਲਾ ਦੇਣੇ ਆ। ਹਾਂ, 95 ਆ।
ਹੈ ਬਾਈ।
ਆ ਵੀ ਬੀਜ ਦੇਣਾ ਜਿਹੜਾ।
ਤੁਸੀਂ ਇਹਨੂੰ ਵੀ ਸਵਾਦ ਪਾਤਾ ਬੂਟਿਆਂ ਦਾ ਜੱਗੇ ਨੂੰ। ਇਹਦਾ ਲਾਉਂਦਾ ਨਹੀਂ ਤਾਂ ਹੈਗਾ। ਮੈਂ ਕਹਿੰਦਾ ਇਹਨੇ ਆਹ ਵੀ ਲਾ ਤੇ ਉਧਰ ਵੀ ਲਾ ਤੇ ਕਿਆ ਹੋ ਗਿਆ ਉਹ?
ਵਧੀਆ ਹੈ।
ਹਾਂ।
ਵਧੀਆ, ਵਧੀਆ। ਥੋੜੇ ਬਹੁਤ ਚਾਹੀਦੇ ਆ।
ਚਾਹੀਦੇ ਥੋੜੇ ਬਹੁਤੇ।
ਰੇਟ ਦੇਖ ਲੈਣਾ ਇਹਨੇ ਐਤਕੀ ਵੀ ਬਾਈ, ਬੂਟਾ ਚੰਗੇ ਰੇਟ ਜਾਂਦਾ।
ਤਾਂ ਚੱਲ ਹੈਗਾ, ਉਹ ਚਾਹੀਦਾ ਦਰਖਤ ਲਾਉਣਾ।
ਡੰਗਰਾਂ ਨੂੰ ਹੁਣ ਕੱਢਿਆ ਇੱਧਰ, ਨਿੰਮਾ ਨੁਮਾ ਵੀ ਲਾ ਲਈ ਦੋ ਚਾਰ।
ਨਾ ਹੁਣ ਡੰਗਰ ਬਾਹਰ ਕੱਢਣੇ ਨੇ।
ਡੰਗਰ ਕੱਚੇ ਮਾ ਬੰਨਣ ਨੂੰ ਜਗ੍ਹਾ ਨਹੀਂ ਜੀ।
ਤਾਂ ਹੀ ਤਾਂ ਬਣਾ ਰਹੇ ਬਾਈ।
ਫੈਰੇ ਜੇ ਹੋ ਗਏ।
ਵਿੱਚ ਜਿਹੜਾ ਦਾ ਸਾਡੇ ਥੋੜੇ ਟੁੱਟ ਚੱਲੇ ਆ, ਸਾਡੇ ਕਿਹੜੇ ਪੰਜ ਟੁੱਟ ਲੱਗੇ ਆ।
ਬਾਈ ਕਿਆ ਕਹਿੰਦਾ, ਸੀਮੈਂਟ ਵਧੀਆ ਲਾਉਣਾ।
ਹਾਂ।
ਬਾਈ ਲਾ ਇਹਦਾ ਕਿਆ ਦੋ ਪਿੱਲਰ ਹੋਏ ਹਲੇ ਦਾ।
ਹਾਂ।
ਕਿਹੜਾ ਸੀਮੈਂਟ ਲੱਗੇ?
ਤੇ ਪੰਜੇ ਲੱਗੇ ਆ ਬਸ।
ਦੂਜਾ ਲੈ ਕੇ ਆਉਣਾ।
ਜੱਗੇ, ਜਿਹੜਾ ਤੂੰ ਗੋਬਰ ਗੈਸ ਚ ਪ੍ਰੋਜੈਕਟ ਲਾਉਣ ਨੂੰ ਫਿਰਦਾ ਵੀ ਮੈਂ ਉੱਪਰ ਖੜੂਗੀ ਆ, ਕਿਤੇ ਬਾਹਰ ਵਿੱਚ ਵੜ ਕੇ ਨਾ ਚੋਣੀਆਂ ਪਵੇ। ਕਿਤੇ ਬਾਪੂ ਆ ਕੇ ਦੇਖੇ ਇੱਕ ਨਗ ਘੱਟ ਹੈ।
ਡਾਟ ਨਹੀਂ ਟੁੱਟਦੀ ਹੁੰਦੀ ਕਦੇ।
ਹਾਂ, ਕਿਤੇ ਇੱਕ ਨਗ ਵਿੱਚ ਬੈਠਾ ਹੋਵੇ।
ਡਾਟ ਨਹੀਂ ਬਾਈ ਟੁੱਟਦੀ ਹੈਗੀ।
ਹਾਂ, ਚੱਲ ਜੂਗਾ ਬਾਈ।
ਡਾਟ ਜੇ ਚੰਗੀ ਲੱਗੀ ਹੋਵੇ, ਹੁਣ ਡਾਟਾ ਪਰ ਖੜੇ ਕਿਹੜਾ ਸਰੀਆ ਪਾਇਆ ਵਾ ਨਦੀ ਦਾ ਇੰਨਾ।
ਹਾਂ ਬਾਈ, ਸਹੀ ਗੱਲ ਹੈ।
ਹੈ ਕਿ ਨਹੀਂ?
ਬਾਕੀ
ਡਾਟ ਆ ਇਹ ਤੱਕ ਬਣ ਜਾਂਦੀ, ਤਾੜ ਬਣ ਜਾਂਦੀ।
ਉਹਦਾ ਜਿੰਨਾ ਵਜਨ ਪਊਗਾ ਉਨੀ ਟਾਈਟ ਹੋਊਗੀ।
ਬਾਕੀ ਗੋਬਰ ਗੈਸ ਦਾ ਪ੍ਰੋਜੈਕਟ ਲਾ ਕੇ ਇੱਥੇ ਮੈਸਾਂ ਕੱਢਣੀਆਂ ਇਹ। ਹਟਦਾ ਨਹੀਂ, ਵਧਾਉਂਗੇ ਕੋਈ ਪੰਛੀ ਲੱਗਦਾ, ਨਵਾਂ ਰੱਖੋਗੇ। ਡੰਗਰ ਤਾਂ ਰੱਖੇ ਵੇ, ਕੋਈ ਪੰਛੀ ਨਾ ਰੱਖ ਲਿਓ, ਮੁਰਗੇ ਮਰ ਗਏ। ਪਰ ਮੁਰਗੇ ਦਾ ਬਾਈ ਹੁਣ ਇਹਨਾਂ ਨੂੰ ਸਮੈਲ ਆਏ ਕਰਨੀ, ਤਰਵਾਨਾ ਹੀ ਕਰਦੇ ਅੱਜ ਕਰਨੇ। ਜੇ ਕਿ ਇੱਕ ਹੈ ਜੇ ਤੂੰ ਹੈਂ, ਜੇ ਖਾਂਦਾ ਹੁੰਦਾ ਇਹਨੇ ਰੋਜ਼ ਗੇੜਾ ਲਾਇਆ ਕਰਨਾ ਤਾਂ ਪਾਪਾ ਜੀ ਕੋਲ।
ਖਾਂਦੇ ਆ।
ਦੋ ਕੱਢ ਲਿਆ ਕਰਨੇ ਤੇ। ਹਾਲ ਚਾਲ ਪੁੱਛਦੀ, ਦੋ ਕੱਢ ਲਿਆ ਕਰਨੇ।
ਕੱਛਾਂ 'ਚ। ਦੇਖ ਲੈ ਕਿੰਨਾ ਪਾਣੀ ਪੀਂਦੀ ਜੱਗੇ, ਇੱਟ ਗੇਰਦੀ ਸਾਰੇ ਖਤਮ।
ਬਹੁਤ ਪਾਣੀ ਪੀਂਦੀ।
ਠੀਕ ਹੈ। ਇੱਟ ਤਾਂ ਹੁਣ ਆਏ ਨਾ, ਪਾਣੀ ਨਹੀਂ ਨਾ ਪੀਤਾ ਬੈਠਣਾ।
ਇੰਨੀ ਮਹਿੰਗਾਈ ਆਈ ਸਾਰੇ ਕਾਸੇ ਦੀ, ਮਿਸਤਰੀ ਨਹੀਂ ਮਿਲਦਾ, ਰੇਤਾ ਨਹੀਂ ਮਿਲਦਾ।
ਬਾਈ ਕੰਮ ਤਾਂ
ਤਾਂ ਖੁੱਲਾ ਦਾ ਯਾਰ ਹੁਣ।
ਉਹ ਗੱਲ ਸੀਮੈਂਟ ਨਹੀਂ ਮਿਲਦਾ। ਫਿਰ ਵੀ ਇੱਟ ਭੱਠੇ ਪਰ ਕਹਿੰਦਾ ਬਾਈ, ਕਹਿੰਦਾ 5 ਦਿਨ ਰੁਕਣਾ ਪੈਣਾ ਹੈ ਨਹੀਂ।
ਅੱਛਾ ਜੀ।
ਜਦ ਭੱਠਾ ਖੋਲਿਆ, ਆਹ ਇੱਟ ਨੂੰ ਹੱਥ ਨਹੀਂ ਤੇ ਲਾਦਾ, ਦਸਤਾਨੇ ਨਾਲ ਗਰਮ ਗਰਮ ਲਾ ਦਿੱਤੀ ਵਿੱਚ ਤੇ ਹੀ, ਇਕੱਠੇ ਨਹੀਂ ਲਾਉਂਦੇ, ਇੱਟ ਪੂਰੀ ਨਹੀਂ ਹੁੰਦੀ ਕਹਿੰਦਾ ਸਾਡੀ।
ਬਾਈ ਗੱਲ ਪਤਾ ਕਿਆ ਏ, ਚੰਡੀਗੜ੍ਹ ਕੰਨੀ ਵਿਕਦੀਆਂ ਮਹਿੰਗੀਆਂ
ਇੰਨੀ ਮਹਿੰਗਾਈ ਚ।
ਪਹੁੰਚ ਕਿਆ ਰੇਟ ਹੈ?
ਪਹੁੰਚ 6800।
ਹੈ ਬਾਈ, ਚੰਡੀਗੜ੍ਹ ਕੰਨੀ ਵਿਕਦੀਆਂ ਮਹਿੰਗੀਆਂ ਜ਼ਮੀਨਾਂ, ਸਭ ਨੇ ਪ੍ਰੋਜੈਕਟ ਛੇੜੇ ਪਏ ਆ, ਆਪਣੇ ਕੰਨੀ ਹੋਇਆ ਵੀ ਪੈਸਾ ਨਹੀਂ ਹੈਗਾ। 8-8 ਕਰੋੜ ਨੂੰ। ਕੱਲ ਅਸੀਂ ਉੱਥੇ ਗਏ ਤੇ, ਕਿੱਥੇ ਗਏ ਤੇ? ਜੀਰਕਪੁਰ ਲਾ ਉਹਦੇ ਖੈੜ ਲਾਗ।
ਆਪਾਂ ਪਹਿਲਾਂ ਗਏ ਤੇ ਮਲੋਏ, ਦੂਏ ਬੱਲਾ ਮਾਜਰੇ।
ਬੱਲੋ ਮਾਜਰੇ ਬਾਈ ਰੋਡ ਪਰ ਜ਼ਮੀਨ ਹੈ, 25 ਕਰੋੜ ਮਿਲ ਹਟਿਆ ਬੰਦੇ ਨੂੰ, ਦੰਦਾ ਨਹੀਂ ਹੈਗਾ, 2 ਕਿੱਲੇ ਇਕੱਠੇ ਹੈ।
ਪਿੱਛੇ ਕੱਲ ਜਵੀਦਾਰ ਕੇ ਆਏ।
ਮਿਲ ਹਟਿਆ ਕਹਿੰਦਾ ਨਾ।
25 ਕਰੋੜ ਮਿਲਦਾ, ਦੰਦਾ ਨਹੀਂ ਕਹਿੰਦਾ ਇਹ।
ਬੰਦੇ ਅਮਰੀਕਾ
ਉਹ ਖੜੇ ਕਹਿੰਦਾ ਥੱਲੇ ਨਹੀਂ ਖੜੇ ਉੱਥੇ ਨੂੰ।
ਹਾਂ।
ਹਾਂ, ਦੱਸਤਾ।
ਅਮਰੀਕਾ ਪੱਕੇ ਬੰਦੇ ਉਹ।
ਅੱਛਾ।
ਹਾਂ।
ਖੜੇ ਲਸਣ ਉੱਥੇ।
ਗਠਾ ਲਸਣ ਚ ਲਾਏ ਪਏ ਮਾੜੇ।
ਮੰਨਦੇ ਨਹੀਂ ਹੈਗੇ, ਉਹ ਕਹਿੰਦੇ ਅਸੀਂ ਨਹੀਂ ਦੇਣਾ ਹੈਗਾ ਬਾਈ। 25 ਕਰੋੜ ਕਿੱਲੇ ਦਾ ਸਦਾਈ ਹੋ ਜੂ।
ਔਰ ਮੌਕੇ ਦੀ ਹੈ।
ਹੈਂ?
ਮੌਕੇ ਦੀ ਹੈ ਦੇਖੋ।
ਦੋ ਰੋਡ ਆ ਗੱਬੇ ਆ।
ਬਾਈ ਜੇ ਕਿਤੇ ਨਾ ਵੇਚੇ ਨਾ ਉਹ
ਇੱਧਰ ਦੂਆ ਆ ਗਿਆ ਏਅਰਪੋਰਟ ਰੋਡ।
ਹਾਂ, ਹਾਂ।
ਇੱਧਰ ਉਹ ਆ ਗਿਆ।
ਇੱਕ ਫੇਰ ਵਿੱਚ ਨੂੰ ਛੋਟਾ ਜਾਂਦਾ, ਤਿੰਨ ਰੋਡ।
ਬਾਈ ਜੇ ਨਾ ਵੇਚੇ ਨਾ ਉਹ 50 ਨੂੰ ਵੀ ਵਿਕੂਗੀ ਕਿਸੇ ਟਾਈਮ। ਬੜੇ ਲੋਕਾਂ ਕੋਲ ਪੈਸਾ ਬਥੇਰਾ ਏ।
ਜੱਗੇ ਆ ਝੋਲਾ ਫੜਾਇਆ ਮੈਨੂੰ, ਦੇਖਿਓ ਖਾਲੀ ਝੋਲਾ ਦੇਤਾ ਪੈਸੇ ਵਾਲਾ ਦੋ ਕੋਈ।
ਨੋਟਾਂ ਵਾਲਾ ਭਰ, ਨੋਟਾਂ ਵਾਲਾ ਭਰ ਨਹੀਂ ਦਿੱਤਾ ਵੀ ਨੋਟਾਂ ਵਾਲੇ ਭਰ ਲੈ ਜਾ।
ਚੱਲ ਚੱਲੀਏ ਫਿਰ ਬਾਈ। ਗੰਨਾ?
ਗੰਨਾ ਉਹ ਜਦ ਮੱਕੀ ਬੀਜੀ ਦੀ ਗੇੜਾ ਮਾਰਨ ਚੱਲਿਆ।
ਬਸ।
ਮੱਕੀ ਬਹੁਤ ਵਧੀਆ ਜੰਮੀ।
ਵਧੀਆ ਜੰਮੀ ਆ।
ਆਹ ਜੰਮੀ ਕਿਤੇ ਹੱਥ ਨਾਲ ਲਾਈ ਬੰਦੇ ਆ।
ਹਾਂ।
ਮਸ਼ੀਨ ਦਾ ਫਰਕ ਤਾਂ ਹੈਗਾ।
ਬਹੁਤ ਘੈਂਟ ਮੱਕੀ ਜੰਮੀ, ਮੈਂ ਕੱਲ ਲੰਘਿਆ ਵਾ।
ਮੈਂ ਵੀ ਦੇਖਣ ਚੱਲਿਆ।
ਦੇਖ
ਤਾਰ ਜੀ ਦਾ ਬਹੁਤ ਬੈਣਾ ਬਹੁਤ ਖਰਾਬ ਕਰਦੇ, ਮੈਂ ਰੱਸੀ ਲਾਈ ਫਿਰ।
ਵਧੀਆ ਵਧੀਆ।
ਡਿਸਕੋ।
ਹੁਣ ਨਹੀਂ ਬੜੀਆਂ ਉਦਣ ਦੀਆਂ, ਦੇਖ ਤਾਂ ਹੀ ਦੇਖਣ ਚੱਲਿਆ ਮੈਂ।
ਹੂੰ।
ਹੁਣ ਕੋਈ ਗੇੜਾ ਤਾਂ ਨਹੀਂ ਪੈਂਦੀਆਂ।
ਨਾ ਨਾ ਨਾ, ਇਹਨੂੰ ਨਹੀਂ।
ਹੁਣ ਕਿਆ ਪੈਣੀਆਂ, ਹੁਣ ਤਾਂ ਜੰਮਿਆ ਹੀ ਹੈ ਨਾ।
ਹੁਣ ਤਾਂ ਗਈ ਉਹ ਕਾਂ ਤੇ ਪਹਿਲੇ ਦਿਨ ਉਹ ਵੀ ਗਏ।
ਆਹੋ, ਉਹ ਵੀ ਗਏ।
ਜੱਗਿਆ ਟੋਆ ਪਾਣੀ ਸਾਹਮਣੇ ਦਾ ਇੰਨਾ ਕਿ ਜਿਹੜਾ ਮਾਰਿਆ ਪਿਆ ਪੈਪ ਦੱਬਿਆ ਪਿਆ।
ਨਹੀਂ, ਪਾਣੀ ਤਾਂ ਹੁਣ ਬੂਟੇ ਖਾਏ ਕਰਨਗੇ ਤਾਂ ਹੀ ਲਾਏ ਆ।
ਹਾਂ, ਅੱਛਾ, ਬੂਟਿਆਂ ਨੂੰ ਪੱਕਾ ਹੀ ਚੱਲੂਗਾ ਡੰਗਰ ਵਾਲਾ ਪਾਣੀ।
ਇਹ ਬਥੇਰਾ ਜਾਂ ਸਫੈਦਾ ਖਾਂਦਾ ਫਿਰ।
ਜਾਂ ਸਫੈਦਾ ਖਾਂਦਾ।
ਸਫੈਦਾ ਸਭ ਤੋਂ ਜ਼ਿਆਦਾ ਖਾਂਦਾ ਪਾਣੀ।
ਹੂੰ। ਠੀਕ ਹੈ, ਖੰਬੇ ਦਾ ਤਾਂ ਕੋਈ ਰਾਜ ਹੀ ਨਹੀਂ ਹੈਗਾ, ਇਹਨੂੰ ਪਟਾ ਦੋ ਯਾਰ। ਪਰ ਤੁਹਾਡੇ ਖੇਤ ਮਾ ਕਿਹੜਾ ਹੈਗਾ?
ਇਹ ਉਹਨਾਂ ਦੀ ਲਾਈਨ ਆਪੇ ਲੈ ਜਾਣੀ ਉਹਨਾਂ ਨੇ, ਬਿਜਲੀ ਵਾਲਿਆਂ ਦੀ।
ਇਹ ਤਾਂ ਵਿਹਲਾ ਹੋ ਗਿਆ ਹੁਣ।
ਕੋਈ ਖਾਤਾ ਖਾਲੀ ਨਹੀਂ ਇਹਦਾ ਕੋਈ ਖਾਤਾ।
ਲਓ ਜੀ ਬਾਈ, ਸੀਮੈਂਟ ਲਿਆਂਦਾ, ਪੰਜ ਜੰਗ ਰੋਧਕ, ਪੰਜ ਏਸੀ ਸੀ। ਹਾਂ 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 ਹਾਂ।
ਮਿਸਤਰੀ ਇੰਨਾ ਕੰਜੂਸ ਆ, ਆਪ ਲੱਗਿਆ ਵਾ, ਕੋਈ ਖਾਤਾ ਖਾਲੀ ਨਹੀਂ। 800 ਹਜ਼ਾਰ ਦਿਹਾੜੀ ਆ, ਜਦੇ ਜਮਾ ਰੋਜ਼ ਦੀ ਰੋਜ਼ ਪੈਸੇ ਜਮਾ ਕਰਾ ਕੇ ਪਤਾ ਨਹੀਂ ਕਿੰਨੇ ਕ ਪੈਸੇ ਇਕੱਠੇ ਕਰੀ ਫਿਰਦਾ ਇਹ।
ਤੇ ਦਿਹਾੜੀ ਉਹ ਕਰਨੀ ਤੇ ਉਹਨੇ
ਦੇ ਸਾਹਮਣੇ ਦੇ ਲੈ, ਆਪ ਲੱਗਿਆ ਵਾ,
ਇਹ ਜ਼ਰੂਰੀ ਦਿਹਾੜੀ ਲਾਉਣਾ ਹੈ।
ਫੇਰ ਚੋਰੀ ਕਰਨੀ ਤੀ, ਫੇਰ ਏਸੀ ਕੈਬਨ 'ਚ ਬਹਿ ਕੇ
ਆਪ ਲੱਗਿਆ ਵਾ। ਨਹੀਂ ਠੇਕੇ
ਹਾਂ, ਯਾਰ ਇਹ ਲੈਣੇ ਦੀ
ਨਜ਼ਾਰੇ ਲੈਣੇ ਦੇ ਮਿਸਤਰੀ।
ਹਲੇ ਪੈਸੇ ਇਕੱਠੇ ਕਰਦਾ, ਸੁਪਨਾ ਜ਼ਿਆਦਾ ਬੜਾ ਦੇਖਿਆ ਵੇ ਨੇ।
ਹਾਂ,
ਜਾਨੂੰ ਸੇਵਾ ਚ ਲੈਣਾ।
ਮਿਸਤਰੀ ਠੇਕਾ ਲੱਗਦਾ ਏ।
ਨਹੀਂ, ਦਿਹਾੜੀ ਹੋਣਾ।
ਹਾਂ, ਦਿਹਾੜੀ
ਠੇਕਾ ਠੇਕਾ ਦਾਰੂ ਵੀ ਛੱਡ ਗਿਆ ਪੀਣ ਤੇ, ਅੱਗੇ ਕਦੇ ਕਦੇ ਪੀ ਲੈਂਦਾ, ਉਹ ਵੀ ਛੱਡ ਗਿਆ ਜਮਾਂ ਹੀ, ਪੈਸੇ ਹੀ ਜੋੜਨ ਲੱਗ ਗਿਆ।
ਵਧੀਆ, ਸਰੀਰ ਤਾਂ ਹੀ ਬਚਿਆ ਪਿਆ ਏ।
ਨਹੀਂ, ਹੁਣ ਤਾਂ ਕੱਦੇ ਦੇ ਮਾਰੋ ਸੀ ਮੈਂ ਚੱਲਣਾ।
ਹੁਣ ਨੂੰ ਕਹਿੰਦਾ ਕੱਦੇ ਸੀ ਮੈਂ ਦੇਖ ਲੈਣ ਦਿੰਦਾ ਹੀ ਆ।
ਕਹਿੰਦਾ ਸਾਲੇ ਸੱਪਾਂ ਪਰ ਤੇ ਵੀ ਚੱਕਣ ਨੂੰ ਜਾਂਦੇ ਨੇ ਤੂੜੀ ਵਾਲੇ ਗੁੱਪੇ ਚ।
ਕੱਦੇ ਦੇ ਦੇਖ ਲੈਂਦੇ ਹੁਣ ਤਾਂ।
ਨਹੀਂ ਬਾਈ, ਕਿੰਨਾ ਟਾਈਮ ਹੋ ਗਿਆ ਦਾਰੂ ਛੱਡਣ ਨੂੰ?
4 ਸਾਲ ਹੋ ਗਏ।
ਵਾਹ ਜੀ ਵਾਹ, ਬਰਕਤ ਆ ਜਾਤੇ ਪੂਰੀ।
ਵਧੀਆ ਚੱਲਦਾ ਕੰਮ।
ਹੂੰ, ਚਾਰ ਪੈਸੇ ਜੁੜੇ ਹੀ ਐ ਜਿੰਨੇ ਦੀ ਪੀਣੀ ਸੀ।
ਹੋਰ ਕੀ। ਨਹੀਂ, ਹੁਣ ਨੂੰ ਕਿੱਥੇ ਦੀਪੇ ਰਾਣੇ ਹੋਣਾ ਤਾਂ ਹੁਣ ਤਾਂ ਕਦੇ ਬਾਪੂ ਕੋ ਚੱਲਣਾ ਸੀ।
ਹੂੰ। ਹਾਂ ਜੱਗੇ,
ਭੈਣ ਦੇ ਕੁੱਤੇ ਨੇ ਸਾਰਾ ਥੈਲਾ ਪਾੜਤਾ। ਇਹਨੂੰ ਰੱਖ ਭੈਣ ਚੋਦ ਇੱਥੇ ਰਹਿਣ ਦੇ ਸਾਈਡ ਪਰ, ਉਹਨੂੰ ਰੱਖ ਤੇ ਆ ਸ਼ੁਰੂ ਹੋਈ ਵੀ ਆ ਸਵੇਰ ਦੀ।
ਲਓ ਜੀ, ਠੇਕੇ ਦੀ ਸੁਵਿਧਾ।
ਇਹਦੇ ਸਿਰਹਾਣੇ ਟਰੈਕਟਰ ਖੜਾ, ਜਿਹੜਾ ਕੋਈ ਮਰਜ਼ੀ ਕਰਾਈ ਜਾਵੇ।
ਹਾਂ
1500 ਰੁਪਏ ਦਿਹਾੜੀ ਆ, ਡੀਜ਼ਲ ਦੇ ਪੈਸੇ ਲੈਣੇ ਨਹੀਂ ਤੇ ਦਿਹਾੜੀ ਦੇ ਟਰੈਕਟਰ ਦਾ ਊਂ ਪੈਸਾ ਨਹੀਂ ਲੈਣਾ ਕੋਈ,
ਮਸ਼ੀਨ ਲਾਈਟਾਂ ਲਾਉਣੀ ਵਾਲੀ ਕਿਹਦੇ
ਹਾਂ,
ਤੇਲ ਤੂਲ ਦਾ ਊਂ ਦਿਹਾੜੀ ਲੈਣੀ ਆ ਬਸ ਉਹਦੀ।
ਇਹ
ਆਪ ਤਾਂ ਕਹਿੰਦਾ ਐ ਨੂੰ ਵੀ ਨਿਊ ਮਿਲਣੀ ਆ, ਲੈ ਇੱਕ ਜਿਹੜਾ ਇੱਕ ਇੱਟ ਵੱਧ ਧਰਦਾ ਉਹਦੇ ਵੀ।
ਉਹੀ ਮਿਲਣੀ ਹੈ, ਉਹਦੇ ਕੋਲ ਗਾੜੀ ਨਿਕਲਣੀ ਹੈ।
ਲਓ ਜੀ ਬਾਈ, ਜਿਹੜੀ ਇੱਟ ਲੱਦ ਕੇ ਲਿਆਂਦੀ ਤੀ, ਤਾਰਨੇ ਦਾ ਤਰੀਕਾ ਆਪਣਾ ਹੀ ਹੈ, ਸੌਖਾ ਹੀ ਹੈ ਬਾਲ। ਆਹ ਦੇਖ ਲਓ ਬਾਈ, ਲਦਾਈ ਦੇ ਬਸ ਉੱਥੇ ਸਿਸਟਮ ਦਾ। ਅੰਕਲ ਕਹਿੰਦਾ ਹੌਲੀ ਹੌਲੀ। ਇੱਧਰ ਆਇਆ ਅੰਕਲ, ਧੂੜ ਆ ਗਈ। ਲੈ ਲੇਬਰ ਨੇ ਕਿੰਨਾ ਟਾਈਮ ਲਾਉਣਾ ਤਾਂ। ਉਹ ਬਸ ਨਿਬੜ ਗਿਆ ਕੰਮ।
ਹਾਂ ਅੰਕਲ, ਹੈ ਕੁਛ? ਉਹ ਬਸ।
ਉਹ 10 ਇੱਟਾਂ, 10 ਇੱਟਾਂ ਪਈਆਂ ਉਹ ਸਾਈਡ।
ਉਹ ਉੱਪਰ। ਲਓ ਜੀ ਬਾਈ, ਡਾਲੇ ਵਾਲਾ ਕੰਮ ਵੀ ਲਾਤਾ ਜਿਹੜਾ ਖੋਲਿਆ ਤਾਂ। ਜੱਗਾ ਕਹਿੰਦਾ ਇਦਾਂ ਲੱਗਦਾ ਜਿੱਦਾਂ ਵੀ ਦੋ ਟਰਾਲੇ ਆਏ ਹੁੰਦੇ ਆ। ਠੀਕ ਹੈ, ਦੋ ਟਰਾਲੇ ਆ, ਉਹ ਦੋ ਟਰਾਲੇ ਆਏ ਪਏ ਆ, ਦੋ ਟਰਾਲੇ ਆਏ ਬੇਟਾਂ ਦੇ।
ਇੱਕ ਆ।
ਹਾਂ, ਦੇਖਣ ਨੂੰ ਦੋ ਲੱਗਦੇ ਆ।
ਐਂ ਲੱਗਦਾ ਹੁੰਦਾ।
ਅੰਕਲ ਦੇ ਗਾਣੇ ਚੱਠੇ ਵੀ ਤਿੰਨ ਹੁੰਦੇ 4000 ਇੱਟ ਦੇ।
4200 ਹੋਣੀ ਆ ਸਾਲੀ ਕਿਤੇ।
ਹਾਂ,
ਹਾਂ, 150 ਇੱਟ ਦਾ ਰੋੜਾ ਵੀ ਆ।
ਇਹ ਤਾਂ ਇੱਟ ਦਾ ਰੋੜਾ ਵੀ ਪਿੱਛੇ ਲੈ ਲਿਆ ਤਾਂ 42।
41 4200 ਇੱਟ ਹੈ ਬਾਈ, ਪਰ ਦੂਏ ਲੋਟ ਚੱਠੇ ਤਿੰਨ ਹੁੰਦੇ ਆ ਬੰਦੇ ਜਿੱਡੇ ਜਿੱਡੇ ਉੱਚੇ ਪਾਲ।
ਮੈਂ ਤੇਰੇ ਕਿੱਥੇ ਲੱਗ ਜਾਣੇ ਤੇ।
ਹਾਂ, ਐਡੇ ਉੱਚੇ ਤਿੰਨ ਚੱਠੇ ਲੱਗ ਜਾਂਦੇ।
ਜਾਂ
ਬੜਾ
ਦੇ ਦੇ ਲਿਆ, ਸਾਡੀ ਵੀ ਦੇ ਦੇ। ਗੇਟ ਕੋਲ ਨੂੰ ਆ ਗਏ ਤੁਹਾਨੂੰ।
ਲੈ ਬਾਈ, ਇੱਧਰ ਦੇਖੋ ਗਏ ਆ, ਅੰਕਲ ਨੇ ਲਾਈਆਂ ਵਾ ਸਾਈਡ 'ਤੇ ਖੜਾਈਆਂ ਵਾ ਸਾਰੀਆਂ।
ਲੈ
ਕਿਆ ਹੋ ਗਿਆ ਇਹ ਜਾ? ਉਹ ਮੇਰਾ ਮੋਟਰਸਾਈਕਲ ਔਨ ਕਿਹਨੇ ਕਰਤਾ?
ਪਿੱਛੇ ਨੂੰ ਖਿੱਚ ਬਾਲ, ਪਿੱਛੇ ਨੂੰ ਜਮਾਂ ਹੀ ਸਿੱਧਾ।
ਇੱਕ ਕਹਿੰਦੇ
ਸੱਟ ਮਾਰਨੀ ਪੈਣੀ ਮੜੀ ਜੀ।
ਕਰ
ਬਸ ਨਾ ਉਹ ਆਏ ਨਾ ਕਰ ਯਾਰ,
ਉਹ ਟੁੱਟ ਗਈ ਲਾਈਟ।
ਉਹ ਭਾਈ ਬਹੁਤ ਮਹਿੰਗੀ ਚੀਜ਼ਾਂ ਆਉਂਦਾ ਨਹੀਂ ਅੱਜ ਕੱਲ੍ਹ ਕੁਛ।
ਮੈਂ ਖੜਾ ਕਰ ਦੇਣਾ ਪਰਸੋਂ, ਜਦ ਰਿਮ ਟੁੱਟਦਾ ਜੇ ਮੁੜਨਾ ਫੇਰ ਉੱਤੇ ਨਾਲ ਲੈ ਉਹ ਦੂਏ
ਖੜਾ ਤਾਂ ਹੋਇਆ ਹੀ ਨਹੀਂ ਉਧਰ। ਹਾਂ,
ਮਹਿੰਗਾਈ ਬਹੁਤ ਆ।
ਦਾ ਸਿਰ ਪਾੜ ਦੇਣਾ ਦੂਏ ਦਾ ਇੰਨਾ ਖੜਾ ਕਰਦਾ, ਮਗਰਾਣ ਲੱਗ ਗਿਆ ਥੱਲੇ ਪਿੱਛੇ ਨੂੰ ਕਾਪੀ ਦਾ ਬੈਠਾ।
ਜਿਹੜਾ ਮਰਾੜ ਲੱਗ ਗਿਆ ਥੱਲੇ ਉਧਰ। ਸ਼ੋਕਰ ਅਗਰ ਖੜਾ ਤਾਂ ਨਹੀਂ ਕਰਨਾ ਚਾਹੀਦਾ।
ਹਾਂ, ਗਏ ਨੇ ਹੱਥ ਫੜ ਲਿਆ।
ਗਏ ਨੇ ਕਿਵੇਂ ਹੱਥ ਫੜ ਲਿਆ?
ਬਸ ਸਾਲੀ ਨੇ ਵਿੱਚ ਫੜ ਕੇ ਆਪ ਆਪ ਹੀ ਚੱਬਤਾ ਆਪ ਹੀ।
ਆ ਸੰਗਲ ਚ ਘੁੱਟਤਾ।
ਹਾਂ।
ਉਹ ਤੁਹਾਡੀ ਫੱਟੜ ਹੋ ਗਿਆ ਅੰਕਲ। ਅੰਕਲ ਲੇਬਰ ਹੁੰਦੀ 2 ਘੰਟੇ
ਓਏ ਮਰ ਜਾ ਜਾ, ਕਿਆ ਕਰਦੀ ਆ ਤੇ ਕਿਆ ਖਾਈਆਂ।
ਪੂਸਰ ਦੀ ਐ। ਅੰਕਲ ਉਹ ਜਾਲੀ ਜੀ ਲਾਈ ਵੀ ਤੀ ਜਾ।
ਹਾਂ, ਗਾੜੀ ਤੇ ਚੱਕ।
ਚੱਕ ਕੇ ਲਾਈਏ ਪਹਿਲਾਂ ਦੂਜਾ ਕੰਮ ਚੱਲ ਚੱਲ।
ਪਰ ਇੱਕ ਹੈ ਬਾਈ, ਇੱਟ ਪੱਕੀ ਆ, ਫੁੱਟੀ ਨਹੀਂ ਹੈਗੀ।
ਬਹੁਤ ਹੈ, ਮੈਂ ਇੱਟ ਤਾਂ ਦੇਖਤਾ ਸੀ, ਦੇਖੀ ਲੈ ਫੇਰ।
ਇੱਟ ਬਾਈ ਕੰਮ ਦੀ ਐ। ਅੰਕਲ ਕਹਿੰਦਾ ਜੇ ਅੰਕਲ ਜਿਹੜੀ ਆਪਾਂ ਕੋਲ ਲਦਾ ਕੇ ਲਿਆਉਂਦੇ ਉਹ ਤਸੱਲੀ ਕੇ ਲਦਾ ਹੁੰਦੀ ਐ, ਜਿਹੜੀ ਦੂਏ ਲੋਟ ਆ ਜਾਂਦੀ ਉਹ ਇਹੋ ਜਿਹੀ ਹੁੰਦੀ ਐ।
ਬਹੁਤ ਫਰਕ ਆ, ਦੇਖ ਲੈ। ਮੈਂ ਤਾਂ ਕਿਹਾ ਹੈ ਫੇਰ ਜਿਹੜੇ 200 ਬੱਧੀ ਦੀ ਉਹ ਤਾਂ ਬੱਧੀ ਉਹਦੀ 200 ਦੇ ਰੋੜੇ ਮਿਲਦਾ ਨੇ ਜੱਗੇ ਦੇ।
ਹਾਂ, ਇੱਕ ਦੇਖਿਆ ਮੈਂ ਜੱਗੇ ਨੇ, ਜਿਹੜਾ ਰੇੜੀ ਕੱਚੀ ਦੀ ਆਉਂਦੀ ਤੀ ਉਹ ਕਹਿੰਦਾ ਤਾਂ ਸਾਈਡ 'ਤੇ ਕਰਦੇ ਨਹੀਂ ਲਦਾਉਣੀ, ਨਹੀਂ ਉਹ ਵਿੱਚ ਲੱਦ ਲੈਣੀ ਦੀ।
ਹਾਂ, ਇਹ ਨਹੀਂ ਲਾਉਣੀ ਸਹੀ। ਇਹ ਤਾਂ ਬਹੁਤ ਫਰਕ ਆ।
ਇਹ ਤੋਂ ਬਾਈ ਐਨ ਖੜਕਦੀ ਐ, ਪੱਕੀ ਇੱਟ ਐ।
ਅੱਜ ਰਾਤ ਨੂੰ ਜਾਣਾ ਮੈਂ 3 ਨਾ 4 ਵਜੇ।
ਬਾਈ ਆ ਖੇਤ ਨੂੰ ਲੰਘਦੇ ਨਾ ਤਾਂ ਦੋਹਾਂ ਸਾਈਡ ਦੇਖੋ ਕੱਖ ਜਿਹਾ ਕਿਹੜੇ ਹਿਸਾਬ ਨਾਲ ਹੋਇਆ ਪਿਆ ਵੱਟ 'ਚ। ਮਹਿਕ ਦੇ ਖੇਤ ਮਾ ਬਹੁਤ ਹੋਇਆ ਪਿਆ ਬਾਈ, jaanmahal ਦੇ ਬੂਟੀ ਜੀ। ਸਪਰੇਅ ਨੇ ਕੰਮ ਨਹੀਂ ਬਾਈ, ਸਪਰੇਅ ਕਰੀ ਆ ਬਾਈ ਨੇ, ਕੰਮ ਜਿਹਾ ਨਹੀਂ ਕਰਿਆ ਉਹਨੇ ਜਿਹੜੀ ਪਾਈ ਤੀ ਸੰਕੋਰ। ਗੁੱਲੀ ਡੰਡਾ ਹੀ ਗੁੱਲੀ ਡੰਡਾ ਚਮਕਦਾ ਦੇਖੋ ਬਾਈ। ਸਫਾਈ ਜੀ ਨਹੀਂ ਆਉਂਦੀ, ਸਵਾਦ ਜਿਹਾ ਕਣਕ ਦਾ ਨਹੀਂ ਦੇਖ ਕੇ ਨਜ਼ਾਰਾ ਜਿਹਾ ਦੇਖਣਾ, ਕਹਿੰਦੇ ਵੀ ਐਨ ਵਧੀਆ ਏ। ਗੁੱਲੀ ਡੰਡੇ ਕੇ ਭਰੀ ਵੀ ਸਾਰੀ ਉਹ। ਆ ਫੇਰ ਬਰਸੀਨ ਆ ਗਿਆ ਬਾਈ, ਫੇਰ ਉਹੀ ਕੰਮ।
ਆਹ ਵੱਟ ਸਾਫ਼ ਕਰਤੀ ਤੀ ਆਪਾਂ ਨੇ ਬਾਈ, ਬਾਪੂ ਨੇ, ਵਿੱਚੇ ਸਰਬਜੀਤ ਨੇ ਕਰਤੀ ਤੀ ਸਾਹਮਣੇ ਸਾਹਮਣੇ ਬਾਈ। ਲਸਣ ਦੇਖੋ ਬਾਕੀ ਆਪਣਾ ਐਨ ਓਕੇ ਆ। ਬਾਕੀ ਬਾਈ 3 ਕੁ ਵਜੇ ਦਾ ਟਾਈਮ ਹੈ, ਧੁੱਪ ਪੂਰੀ ਹੈ ਤੇ ਅੱਜ ਠੰਡ ਘੱਟ ਹੈ ਥੋੜਾ ਜਿਹਾ, ਮੌਸਮ ਕੱਲ ਜ਼ਿਆਦਾ ਤੀ, ਅੱਜ ਦਰਮਿਆਨਾ ਜਿਹਾ ਹੀ ਹੈ। ਤੇ ਫਸਲਬਾੜੀ ਵਾਸਤੇ ਬਾਈ ਠੰਡ ਜ਼ਰੂਰੀ ਹੈ ਉੱਦਾਂ ਕਣਕਾਂ ਵਾਸਤੇ। ਆਪਣੀ ਕਣਕ ਦੇਖੋ ਬਾਈ, ਇਦਾਂ ਵਧੀਆ ਮੂੰਹ ਨੂੰ ਲੱਗਦੀ ਸਾਰੀ ਉਹ, ਕਿਉਂਕਿ ਬਾਈ ਗੁੱਲੀ ਡੰਡੇ ਕਰਕੇ ਥੋੜਾ ਜਿਹਾ ਜਿੱਕਣਾ ਇੱਧਰ ਹੈ, ਸਫਾਈ ਜੀ ਨਹੀਂ ਆਉਂਦੀ ਹੈਗੀ ਇੱਧਰ, ਫਿਰ ਕੱਲੀਆਂ ਬੱਲਾਂ ਹੀ ਦਿਖਦੀਆਂ। ਬਾਕੀ ਇਹਨਾਂ 'ਚ ਵੀ ਬਾਈ ਹੁਣ ਦਾਣਾ ਜਿਹਾ ਪੈਣ ਲੱਗ ਗਿਆ, ਦੁੱਧ ਜਿਹਾ ਬਣ ਗਿਆ। ਬਸ ਥੋੜੇ ਟਾਈਮ ਦੀ ਹੋਈ ਵੀ ਹੁਣ ਸਮਝ ਲਓ ਮਹੀਨਾ ਖੰਡ ਰਹਿ ਗਿਆ ਇਹਦਾ ਵੀ। ਧਨੀਆ ਦੇਖੋ ਬਾਈ, ਕਿਹੜੇ ਹਿਸਾਬ ਨਾਲ ਧਨੀਏ ਨੇ ਵੀ ਕੱਦ ਕਰਿਆ ਪਿਆ। ਕਈ ਕਟਿੰਗ ਕਰਤੀਆਂ ਇਹਦੀਆਂ, ਕਈ ਵਾਰ ਖਾ ਲਿਆ ਇਹ ਬਣਾ ਕੇ ਧਨੀਆ ਸਬਜ਼ੀਆਂ 'ਚ ਪਾ ਕੇ, ਤੇ ਫੇਰ ਹੋ ਜਾਂਦਾ ਹੈ। ਬਾਕੀ ਹਵਾ ਬਾਈ ਡੇਲੀ ਚੱਲਦੀ ਓ ਚੱਲਦੀ ਹੈ, ਆ ਦੇਖ ਲਓ, ਰੋਜ਼ ਹੀ ਹੁਣ ਇੰਨੀ ਇੰਨੀ ਕੁ ਚੱਲਦੀ ਚੱਲਦੀ ਰਹਿੰਦੀ ਹੈ। ਸਾਹਮਣੇ ਸੂਰਜ ਦੇਵਤਾ ਜੀ।